Why did you use Navy and then move to Air Force? I know ਕਿ ਤੁਹਾਡਾ main goal Air Force ਹੀ ਸੀਗਾ, but then why did you choose Navy first?
ਹਾਂਜੀ। ਸੋ ਕਈ ਵਾਰੀ ਕੈਰੀਅਰ 'ਚ ਤੁਹਾਨੂੰ ਰਿਜੈਕਸ਼ਨ ਵੀ ਫੇਸ ਕਰਨੀ ਪੈਂਦੀ ਹੈ। ਸੋ ਮੈਨੂੰ Air Force ਨੇ ਪਿਕ ਨਹੀਂ ਕੀਤਾ ਅ, ਪਹਿਲਾਂ ਜਦੋਂ ਮੈਂ ਐਨਲਿਸਟਮੈਂਟ ਵਾਸਤੇ ਜਾਣਾ ਪੈਂਦਾ ਸੀ- ਜਾ- ਜਾਣਾ ਚਾਹੁੰਦਾ ਸੀਗਾ।
Okay.
ਸੋ ਉਹ ਇੱਕ ਚੀਜ਼ ਆ ਗਈ ਇੱਕ ਪ੍ਰੋਸੈਸ ਦੀ, ਹੈ ਨਾ, ਜਿਵੇਂ ਆਪਾਂ ਗੱਲ ਕਰਦੇ ਹਾਂ, ਰਿਜੈਕਸ਼ਨ ਕਦੀ ਫੇਸ ਕਰਨੀ ਪੈਂਦੀ ਹੈ, ਹਾਇਰਿੰਗ ਕਿੱਦਾਂ ਹੁੰਦੀ ਹੈ। ਰਿਜੈਕਸ਼ਨ ਉੱਦਾਂ ਫੇਸ ਕੀਤੀ ਸੀ। ਮੈਂ Air Force ਨੂੰ ਅਪਲਾਈ ਕੀਤਾ, ਮੈਂ ਨਾ ਰਿਕਰੂਟਰ ਨੂੰ ਮਿਲਿਆ, ਉਹ ਕਹਿੰਦੇ ਤੁਸੀਂ ਕੁਆਲੀਫਾਈ ਨਹੀਂ ਕਰਦੇ। ਤੇ ਜਦੋਂ ਮੈਂ ਉਹ ਗੱਲ ਸੁਣੀ, ਮੈਂ ਕਿਹਾ ਯਾਰ ਮੈਂ ਜਾਣਾ ਤਾਂ Air Force ਸੀਗਾ। ਉਹ ਕਹਿੰਦਾ ਵੀ maybe try after some time, ਹੈ ਨਾ। ਤੇ ਫਿਰ ਮੈਂ Navy ਰਿਕਰੂਟਰ ਨਾਲ ਗੱਲ ਕੀਤੀ। Army ਵਾਂਟਡ ਮੀ ਕਿ ਵੀ ਅਸੀਂ ਆਰ- ਮੈਂ Army 'ਚ ਚਲ ਜਾਂ, ਪਰ ਮੈਂ Army ਤੇ Navy 'ਚੋਂ Navy ਪਿਕ ਕੀਤੀ ਉਸ ਟਾਈਮ। ਤੇ ਮੇਰਾ ਕੰਟਰੈਕਟ ਸੀ ਛੇ ਸਾਲ ਦਾ, ਤੇ ਮੈਂ ਕਮਾਂਡਿੰਗ ਅਫਸਰ ਨਾਲ ਗੱਲ ਕੀਤੀ, ਮੈਂ ਸਰ ਮੈਂ ਸਵਿਚ ਕਰਨਾ ਚਾਹੁੰਦਾ Air Force ਤੇ, because ਮੈਨੂੰ ਉਹਨਾਂ ਦੇ ਏਅਰਫਰੇਮ ਜ਼ਿਆਦਾ ਵਧੀਆ ਲੱਗਦੇ ਆ। Navy ਵੀ ਫਲਾਈਂਗ ਕਰਦੀ ਹੈ, ਮਰੀਨ ਕੋਲ ਵੀ ਫਲਾਈਂਗ ਕਰਦੀ ਹੈ, ਸਾਰਿਆਂ ਕੋਲ ਪਲੇਨਸ ਹੈਗੇ ਨੇ, ਏਅਰਫਰੇਮਸ ਹੈਗੇ ਨੇ, ਪਰ Air Force ਵਾਲੇ ਮੈਨੂੰ ਏਅਰਫਰੇਮ ਜ਼ਿਆਦਾ ਪਸੰਦ ਸੀਗੇ, because ਇਹਦੇ 'ਚ ਐਫ ਟਵੰਟੀ ਟੂ ਰੈਪਟਰ ਹੈਗਾ, ਜਿਹੜਾ ਦੁਨੀਆ ਦਾ ਸਭ ਤੋਂ ਮਹਿੰਗਾ ਜਹਾਜ਼ ਆ ਤੇ fighter jet ਜਿਹਨੂੰ ਕਹਿ ਦਿੰਦੇ ਆਪਾਂ, ਤੇ ਮੈਨੂੰ ਉਹ ਜ਼ਿਆਦਾ ਬਹੁਤ ਜ਼ਿਆਦਾ ਪਸੰਦ ਸੀ, ਤਾਂ ਮੈਨੂੰ Air Force ਦਾ ਜ਼ਿਆਦਾ ਕਰੇਜ਼ ਸੀਗਾ। ਤੇ ਮੈਂ ਉਹਨਾਂ ਨਾਲ ਗੱਲ ਕੀਤੀ, ਉਹ ਕਹਿੰਦੇ ਵੀ ਪਹਿਲਾਂ ਬੈਚਲਰ ਹੈ, ਫਿਰ ਗੱਲ ਕਰਦੇ ਹਾਂ। ਉਹ ਤੋਂ ਬਾਅਦ ਜੇ ਬੈਚਲਰ ਆਈ, ਉਹ ਤੋਂ ਬਾਅਦ ਤੇਰਾ ਬੋਰਡ ਪੈਨਲ ਹੋਊਗਾ, ਟੈਸਟ ਲਏਗਾ, ਸਿਲੈਕਸ਼ਨ ਹੋਈ, bring me your offer letter ਤੇ ਮੈਂ ਸਾਈਨ ਕਰ ਦੂੰ ਕੰਡੀਸ਼ਨਲ ਰਿਲੀਜ਼। ਸੋ ਉਹ D D three six eight form ਹੁੰਦਾ ਹੈ ਜਦੋਂ ਤੁਸੀਂ ਬ੍ਰਾਂਚ ਟੂ ਬ੍ਰਾਂਚ ਸਵਿਚ ਕਰਨਾ ਹੋਵੇ।
Okay, okay, okay.
ਤੇ ਨਾਰਮਲੀ ਤੁਸੀਂ ਕੰਟਰੈਕਟ ਛੱਡ ਨਹੀਂ ਸਕਦੇ। ਮੇਰਾ ਕੰਟਰੈਕਟ ਛੇ ਸਾਲ ਦਾ ਸੀ। ਸੋ ਮੈਂ ਦੋ ਸਾਲਾਂ 'ਚ ਹੀ, ਮੈਂ ਜਦੋਂ Navy ਦੇ ਵਿੱਚ ਸੀ, ਮੈਂ ਨਾਲ ਦੇ ਨਾਲ ਪ੍ਰੋਸੈਸ ਸ਼ੁਰੂ ਕਰਤਾ। ਮੈਂ ਚਾਰ ਸਾਲ ਵਾਲੀ ਬੈਚਲਰ ਦੋ ਸਾਲਾਂ 'ਚ ਖਤਮ ਕੀਤੀ ਹੈ, ਸਿਰਫ ਉਹ ਪ੍ਰੋਸੈਸ ਖਤਮ ਕਰਨ ਵਾਸਤੇ। ਰੀਜ਼ਨ ਇਹ ਸੀ ਕਿ ਮੇਰਾ ਕਮਾਂਡਿੰਗ ਅਫਸਰ ਚੇਂਜ ਹੋ ਜਾਂਦਾ, ਸ਼ਾਇਦ ਕੋਈ ਨਵਾਂ ਕਮਾਂਡਿੰਗ ਅਫਸਰ ਆਉਂਦਾ, ਕੀ ਪਤਾ ਉਹ ਮੈਂ ਸਾਈਨ ਕਰਦਾ ਕਿ ਨਾ ਕਰਦਾ ਕੰਡੀਸ਼ਨਲ ਰਿਲੀਜ਼ ਤੇ।
Hmm.
ਸੋ ਮੈਂ ਸਾਰਾ ਉਹ ਰਸ਼ ਕੀਤਾ, ਬੈਚਲਰ ਚਾਰ ਸਾਲ ਵਾਲੀ ਦੋ ਸਾਲ 'ਚ ਕੀਤੀ, ਜਿਵੇਂ ਤੁਹਾਨੂੰ ਪਤਾ ਹੀ ਇੱਥੇ ਬੈਚਲਰ ਚਾਰ ਸਾਲ ਦੀ ਆ। ਤੇ ਨਾਲ ਦੇ ਨਾਲ ਐਫ ਓ ਕਿਊ ਟੀ ਦਿੱਤਾ, ਟੀ ਬੈਸ ਦਿੱਤਾ, ਕਾਲ ਸਮ ਰਿਕਰੂਟਰਸ। ਮੈਂ ਕਿਹਾ ਵੀ ਮੈਂ Air Force 'ਚ ਜਾਣਾ ਚਾਹੁੰਦਾ, ਕਮਿਸ਼ਨ ਹੋਣਾ ਚਾਹੁੰਦਾ। ਤੇ ਉਹ ਕਹਿੰਦੇ ਪਾਇਲਟ ਬੋਰਡ ਤਾਂ ਹੈ ਨਹੀਂ ਹਜੇ, ਕੰਬੈਟ ਸਿਸਟਮ ਆਫੀਸਰ ਦਾ ਬੋਰਡ ਹੈਗਾ, ਉਹ ਵੀ ਐਵੀਏਸ਼ਨ ਦਾ ਪਾਰਟ ਹੈ। ਤੁਸੀਂ you sit next to pilot, so pilot ਅੱਗੇ ਤੋਂ ਫਲਾਈ ਕਰ ਰਹੇ, ਤੁਸੀਂ ਮਿਸ਼ਨ ਕਮਾਂਡਰ ਹੁੰਦੇ ਹੋ, ਤੁਸੀਂ ਸਾਰਾ ਮਿਸ਼ਨ ਰਨ ਕਰਨਾ, ਕਿੱਥੇ ਕੀ ਹੋਣਾ, ਸਾਰਾ ਕੁਝ ਤੁਹਾਡਾ ਪਲਾਨ ਹੁੰਦਾ, ਤੁਹਾਡੀ ਗੇਮ ਹੁੰਦੀ ਜਦੋਂ ਤੁਸੀਂ ਉੱਪਰ ਜਾਂਦੇ ਹੋ।
ਤੁਸੀਂ ਬੈਠੇ ਹੋਏ ਹੋ?
ਹਾਂਜੀ, ਸੀ ਵਨ ਥਰਟੀ।
How Ki feeling ਕੀ ਆ ਉਹ?
ਸੀ ਵਨ ਥਰਟੀ, ਸੋ ਉਹ ਟਰਾਂਸਪੋਰਟ ਏਅਰਕ੍ਰਾਫਟ ਹੈ, ਵੀ ਜਿਵੇਂ ਤੁਸੀਂ ਅਮ, ਕੋਈ ਬੰਦੇ ਟ੍ਰਾਂਸਫਰ ਕਰਨੇ ਆ ਕਿਤੇ, ਜਿਵੇਂ ਦੂਸਰੇ ਦੇਸ਼ 'ਚ ਅਸੀਂ, ਜੇ ਤੁਸੀਂ ਵੇਖਿਆ ਹੋਵੇ ਅਫਗਾਨਿਸਤਾਨ ਦੀ ਨਿਊਜ਼ ਸੁਣੀ ਸੀ ਤੁਸੀਂ, ਜਦੋਂ ਅਫਗਾਨਿਸਤਾਨ 'ਚੋਂ ਅ, ਆਪਾਂ ਲੀਵ ਕੀਤਾ ਸੀ ਹੁਣ ਪਿੱਛੇ ਜੇ?
ਉਹ ਜਦੋਂ ਤਾਲਿਬਾਨ ਵਗੈਰਾ ਆਏ ਸੀ।
ਹਾਂਜੀ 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 ਅ, ਤੇ ਉਦੋਂ ਲੋਕੀ ਲਮਕ ਰਹੇ ਸੀ ਇੱਕ ਜਹਾਜ਼ ਨੂੰ, ਉਹ ਸੀ ਵਨ ਥਰਟੀ ਹੈ।
Yeah.
ਸੋ ਮੈਂ ਉਸ ਜਹਾਜ਼ 'ਚ ਪਿਕ ਹੋਇਆ ਸੀ combat system officer. So as a ਮੈਨੂੰ ਇਹ ਸੀ ਮੈਂ ਉਹ ਜੌਬ 'ਚ ਗੁੱਡ ਗ੍ਰੇਟ ਫਿਟ ਕਰਦਾ ਉਸ ਟਾਈਮ।